ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਹੋਪ ਕਿ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਹਾਂ ਜੀ। ਅੱਜ ਮੈਂ ਤੁਹਾਡੇ ਲਈ ਬਣਾ ਰਹੀ ਹਾਂ ਜੀ ਮੂਲੀਆਂ ਦੀ ਭੁਰਜੀ। ਕੱਟ ਕੇ ਤੋਂ ਵਾਸ਼ ਕਰ ਲਿਆ ਹੋਇਆ ਵਾ ਤੇ ਇਹਦੇ ਲਈ ਅਸੀਂ ਲਵਾਂਗੇ ਜੀ ਇੱਕ ਟਮਾਟਰ, ਇੱਕ ਪਿਆਜ਼, ਹਰੀ ਮਿਰਚ ਤੇ ਅਦਰਕ। ਤੇਲ ਸਾਡਾ ਗਰਮ ਹੋ ਚੁੱਕਾ ਜੀ, ਇਹਦੇ ਵਿੱਚ ਅਸੀਂ ਪਾਵਾਂਗੇ ਥੋੜੀ ਜਿਹੀ ਹਿੰਗ। ਗੈਸ ਨੂੰ ਥੋੜਾ ਘੱਟ ਕਰ ਲਵਾਂਗੇ। ਥੋੜੀ ਜਿਹੀ ਹਿੰਗ ਪਾ ਕੇ ਵਿੱਚ ਪਾਵਾਂਗੇ ਜੀਰਾ। ਜੀਰਾ ਸਾਡਾ ਚਟਕ ਜਾਏਗਾ ਤੇ ਇਹਦੇ ਵਿੱਚ ਅਸੀਂ ਪਾਵਾਂਗੇ ਜੀ ਅਦਰਕ। ਅਦਰਕ ਨੂੰ ਅਸੀਂ ਲਾਲ ਕਰ ਲਾਂਗੇ ਥੋੜਾ ਜਿਹਾ, ਜ਼ਿਆਦਾ ਵੀ ਨਹੀਂ ਲਾਲ ਕਰਨਾ ਕਿ ਕਾਲਾ ਹੀ ਹੋ ਜਾਏ। ਤੇ ਇਹਦੇ ਵਿੱਚ ਪਾਵਾਂਗੇ ਜੀ ਅਸੀਂ ਪਿਆਜ਼ ਤੇ ਹਰੀ ਮਿਰਚ ਇਕੱਠੀ ਪਾ ਦਾਂਗੇ। ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਅੱਜ ਕੱਲ੍ਹ ਨਵਰਾਤਰੇ ਵੀ ਚੱਲ ਰਹੇ ਆ, ਤੁਸੀਂ ਪਿਆਜ਼ ਨੂੰ ਸਕਿਪ ਕਰ ਸਕਦੇ ਹੋ, ਟਮਾਟਰ ਤੇ ਅਦਰਕ ਤੇ ਹਰੀ ਮਿਰਚ ਦੀ ਵੀ ਸਬਜ਼ੀ ਬਣਾ ਰਹੇ ਬਣਾ ਸਕਦੇ ਆ, ਪਰ ਮੈਂ ਪਿਆਜ਼ ਪਾਇਆ ਆ ਤੇ ਤੁਸੀਂ ਚਾਹੇ ਸਕਿਪ ਕਰ ਸਕਦੇ ਹੋ। ਸਬਜ਼ੀ ਸੇਮ ਇਦਾਂ ਦੀ ਹੀ ਬਹੁਤ ਵਧੀਆ ਤੇ ਬਹੁਤ ਟੇਸਟੀ ਬਣੇਗੀ। ਦੇਖੋ ਜੀ, ਪਿਆਜ਼ ਸਾਡੇ ਲਾਲ ਮਤਲਬ ਗੋਲਡਨ ਜੇ ਹੋ ਗਏ ਥੋੜੇ ਜੇ, ਜ਼ਿਆਦਾ ਨਹੀਂ ਅਸੀਂ ਇਹਨਾਂ ਨੂੰ ਪਕਾਉਣਾ ਕਿ ਬਿਲਕੁਲ ਹੀ ਲਾਲ ਨਹੀਂ ਕਰਨੇ, ਇੰਨੇ ਸਾਡੇ ਭੁੱਜ ਗਏ ਆ ਪਿਆਜ਼। ਇਹਦੀ ਅਸੀਂ ਇਸ ਵਿੱਚ ਪਾਵਾਂਗੇ ਹੁਣ ਮਸਾਲੇ, ਤੇ ਮਸਾਲੇ ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਜੀ ਹਲਦੀ, ਲਾਲ ਮਿਰਚ, ਨਮਕ। ਨਮਕ ਤੁਸੀਂ ਸਵਾਦ ਅਨੁਸਾਰ ਪਾਣਾ ਹੈ ਜਿੰਨੀ ਤੁਹਾਡੀ ਸਬਜ਼ੀ ਹੈ। ਤੇ ਵਿੱਚ ਪਾਵਾਂਗੇ ਥੋੜਾ ਜਿਹਾ ਗਰਮ ਮਸਾਲਾ। ਇਹਨੂੰ ਅਸੀਂ ਚੰਗੀ ਤਰ੍ਹਾਂ ਮਸਾਲੇ ਨੂੰ ਮਿਕਸ ਕਰ ਲਾਂਗੇ। ਪਿਆਜ਼ ਸਾਡੇ ਵੈਸੇ ਵੀ ਭੁੱਜ ਚੁੱਕੇ ਨੇ ਤੇ ਅਸੀਂ ਚੰਗੀ ਤਰ੍ਹਾਂ ਮਸਾਲਿਆਂ ਨੂੰ ਭੁੰਨ ਲਵਾਂਗੇ, ਜਿਹੜੇ ਅਸੀਂ ਮਸਾਲੇ ਸੁੱਕੇ ਮਸਾਲੇ ਪਾਏ ਆ। ਹੁਣ ਇਹਦੇ ਵਿੱਚ ਪਾ ਦਾਂਗੇ ਜੀ ਟਮਾਟਰ, ਤੇ ਟਮਾਟਰ ਨੂੰ ਅਸੀਂ ਚੰਗੀ ਤਰ੍ਹਾਂ ਮੈਸ਼ ਕਰਨਾ ਹੈ, ਚੰਗੀ ਤਰ੍ਹਾਂ ਇਹਨੂੰ ਭੁੰਨ ਲਵਾਂਗੇ ਇਹਦੇ ਵਿੱਚ। ਜਿੰਨਾ ਕੁ ਤਾਂ ਸਾਡੇ ਪਿਆਜ਼ ਤੇ ਟਮਾਟਰ ਜਿਹੜਾ ਮਸਾਲਾ ਹੈ ਨਾ ਤੇਲ ਨਹੀਂ ਛੱਡ ਦਿੰਦਾ, ਉਨੀ ਦੇਰ ਤੱਕ ਤੁਸੀਂ ਸਬਜ਼ੀ ਨਹੀਂ ਪਾਉਣੀ ਵਿੱਚ। ਦੇਖੋ ਜੀ, ਮਸਾਲਾ ਸਾਡੇ ਨੇ ਤੇਲ ਛੱਡ ਦਿੱਤਾ ਹੋਇਆ ਵਾ ਤੇ ਚੰਗੀ ਤਰ੍ਹਾਂ ਟਮਾਟਰ ਹੋ ਗਏ ਨੇ। ਇਹਦੇ ਵਿੱਚ ਅਸੀਂ ਪਾ ਦਾਂਗੇ ਜੀ ਮੂਲੀਆਂ ਤੇ ਮੂਲੀਆਂ ਦੇ ਪੱਤੇ।
ਇਹਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ, ਸਾਰਾ ਮਸਾਲਾ ਮਿਕਸ ਕਰ ਦਾਂਗੇ ਇਹਦੇ ਵਿੱਚ ਤੇ ਫਿਰ ਅਸੀਂ ਇਹਨੂੰ ਥੋੜੀ ਦੇਰ ਲਈ ਢੱਕ ਦੇਵਾਂਗੇ। ਮਿਕਸ ਕਰਕੇ ਥੋੜੀ ਦੇਰ ਲਈ ਇਹਨੂੰ ਅਸੀਂ ਢੱਕ ਦੇਣਾ ਹੈ। ਤੇ ਇਹਨੂੰ ਥੋੜਾ ਗੈਸ ਨੂੰ ਸਲੋ ਹੀ ਪਹਿਲਾਂ ਕਰ ਦਿਓ ਕਿ ਸਬਜ਼ੀ ਮਸਾਲੇ ਜਿਹੜੇ ਨੀਚੇ ਆ ਨਾ, ਉਹ ਮਤਲਬ ਨੀਚੇ ਨਾ ਲੱਗ ਜਾਣ ਕੜਾਈ ਦੇ। ਤੇ ਇਸ ਕਰਕੇ ਅਸੀਂ ਪਹਿਲਾਂ ਸੇਕ ਥੋੜਾ ਤੇਜ਼ ਕਰਕੇ ਘੱਟ ਕਰ ਲੈਣਾ ਆ ਤੇ ਹੌਲੀ ਹੌਲੀ ਫਲੇਮ ਤੇ ਇਹਨੂੰ ਢੱਕ ਕੇ ਬਣਾਓ। ਦੇਖੋ ਜੀ, ਭੁਰਜੀ ਸਾਡੀ ਬਣ ਚੁੱਕੀ ਆ। ਭੁਰਜੀ ਨੇ ਬਿਲਕੁਲ ਤੇਲ ਛੱਡ ਦਿੱਤਾ ਹੈ ਜੀ ਤੇ ਬਹੁਤ ਹੀ ਵਧੀਆ ਬਣੀ, ਬਿਲਕੁਲ ਅਸੀਂ ਲਾਲ ਕਰਕੇ ਬਣਾਈ ਆ, ਬਹੁਤ ਹੀ ਵਧੀਆ ਹੈ ਬਣੀ। ਇਹ ਦੇਖ ਸਕਦੇ ਹੋ ਤੁਸੀਂ, ਇਹਦੇ ਵਿੱਚ ਕੱਢ ਲਵਾਂਗੇ ਬਰਤਨ 'ਚ। ਇਹ ਦੇਖੋ, ਤੇ ਇਹ ਰੈਸਪੀ ਤੁਸੀਂ ਟਰਾਈ ਕਰਕੇ ਦੇਖਣਾ। ਜਿਹੜੇ ਵਰਤ ਰੱਖਦੇ, ਮੈਂ ਪਹਿਲਾਂ ਵੀ ਕਿਹਾ ਹੈ ਕਿ ਉਹ ਬਣਾਣੀ ਇਸ ਤਰ੍ਹਾਂ ਹੀ ਹੈ, ਬਸ ਪਿਆਜ਼ ਸਕਿਪ ਕਰ ਦਿਓ, ਨਹੀਂ ਖਾ ਖਾ ਸਕਦੇ ਜਿਹੜੇ ਵਰਤ ਰੱਖਦੇ ਨੇ। ਤੇ ਇਹ ਦੇਖੋ ਜੀ, ਕੜਾਈ 'ਚੋਂ ਅਸੀਂ ਸਬਜ਼ੀ ਕੱਢ ਲਈ ਹੈ ਤੇ ਦੇਖ ਸਕਦੇ ਹੋ ਕਿਵੇਂ ਦੀ ਬਣੀ ਹੈ। ਤੇ ਤੁਹਾਨੂੰ ਮੇਰੀ ਵੀਡੀਓ ਅੱਛੀ ਲੱਗੇ, ਮੇਰੀ ਰੈਸਪੀ ਅੱਛੀ ਲੱਗੇ ਤੇ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ। Bye bye.